ਮੈਂ ਕਹਿੰਦਾ ਬੇਸਬਰੀ ਨਾਲ ਇਸ ਦਿਨ ਦੀ ਉਡੀਕ ਸੀ ਜਿਹੜਾ ਪਰਮਾਤਮਾ ਨੇ ਅੱਜ ਬਖਸ਼ਿਸ਼ ਕੀਤੀ ਹੈ। ਅੱਜ ਇੱਕ ਜਿਵੇਂ ਕਹਿੰਦੇ ਆਪਾਂ ਆਸ ਦੀ ਕਿਰਨ ਹੁੰਦੀ ਹੈ ਅਗਲੇ ਜੀਵਨ ਜਿਉਣ ਵਾਸਤੇ, ਜਿਉਂਦੇ ਬੰਦੇ ਨੂੰ ਜਿਵੇਂ ਕਹਿੰਦੇ ਹੁੰਦੇ ਇੱਕ। ਅਸੀਂ ਤਾਂ ਪਰਮਾਤਮਾ ਤੋਂ ਵੀ ਆਸ ਕਰਦੇ ਹਾਂ ਵੀ ਸਾਵਾਂ ਹੀ ਆਇਆ ਹੋਵੇ, ਉਹੀ ਲਈ ਦੁਬਾਰਾ ਬਣ ਜਾਵੇ ਕਿਤੇ ਤੇ ਖੁਸ਼ੀ 'ਚ ਹੋਰ ਵਾਧਾ ਹੋ ਜਾਵੇ।
ਗਾਇਕੀ ਸੋਚਿਆ ਕਿ ਗਾਇਕੀ ਬਣਾਉਣਾ ਹੈ ਸਿੱਧੂ ਵਾਂਗ?
ਬਿਲਕੁਲ, ਇਹ ਤਾਂ ਜਦੋਂ ਆਪਾਂ ਸਾਵੇਂ ਦੀ ਗੱਲ ਕਰਦੇ ਹਾਂ ਫਿਰ ਤਾਂ ਗਾਇਕੀ ਬਣੇਗੀ। ਲਗਭਗ 1.75 ਸਾਲ ਬਾਅਦ ਅੱਜ ਦਿਨ ਬਦਲਿਆ ਉਹ ਪਰਮਾਤਮਾ ਦੀ ਕਿਰਪਾ ਨਾਲ ਤੇ ਉਹਨੂੰ ਚਾਹਣ ਵਾਲੇ ਦੀਆਂ ਦੁਆਵਾਂ ਨਾਲ ਵੀ ਇੱਕ ਵਾਰ ਫੇਰ ਇਸ ਘਰ 'ਚ ਖੁਸ਼ੀ ਆਈ ਹੈ, ਜਿਹਦਾ ਸ਼ੁਭਦੀਪ ਦੇ ਜਨਮ ਵੇਲੇ ਦਾ ਡਾਕਟਰ ਵੀ ਉੱਥੇ ਇੱਕ ਹਾਜ਼ਰ ਸੀ ਢਿੱਲੋਂ, ਜਿਹੜੇ ਵੇਲੇ ਉਹ ਉਸ ਵੇਲੇ ਉਹਨੂੰ ਤਕਲੀਫ ਜਨਮ ਤੋਂ ਬਾਅਦ ਆਈ ਸੀ, ਉਹਦੇ ਕੋਲੇ ਲੈ ਕੇ ਗਏ ਸੀ, ਉਹ ਵੀ ਹਾਜ਼ਰ ਸੀ। ਹਰ ਗੱਲ ਉਹਦੇ ਜਨਮ ਵੇਲੇ ਦੀ ਵੀ ਵਿਚਾਰੀ ਗਈ ਹੈ ਔਰ ਅੱਜ ਨਾਲ ਤੁਲਨਾ ਵੀ ਕੀਤੀ ਗਈ ਹੈ। ਉਹਦੇ ਜਿਹੜੇ ਚਾਹਣ ਵਾਲੇ ਨੇ ਦੁਆ ਵੀ ਕਰਦੇ ਆ ਵੀ ਇਹ ਪਰਮਾਤਮਾ ਤੂੰ ਸਾਵਾਂ ਹੀ ਵਾਪਸ ਭੇਜਿਆ ਹੋਵੇ ਤਾਂ ਸਾਡੀ ਖੁਸ਼ੀ ਹੋਰ ਵਾਧਾ ਹੋ ਜਾਵੇ। ਕਰਦੀ ਲੋਕਾਂ ਨੇ ਕੋਈ ਕਮੀ ਨਹੀਂ ਛੱਡੀ, ਲਗਾਤਾਰ 1.75 ਸਾਲ ਹੋ ਗਏ, ਸਵੇਰੋਂ ਸ਼ਾਮ ਤੱਕ ਅਸੀਂ ਬੰਦਿਆਂ ਨੂੰ ਮਿਲਦੇ ਥੱਕ ਜਾਂਦੇ ਹਾਂ, ਪਰ ਉਹ ਤੰਤਾ ਲਗਾਤਾਰ 1.75 ਸਾਲਾਂ ਤੋਂ ਕਦੇ ਟੁੱਟਿਆ ਨਹੀਂ। ਜਦੋਂ ਸ਼ਾਮ ਨੂੰ ਕੱਲਿਆਂ ਨੂੰ ਐਡੇ ਵੱਡੇ ਘਰ ਚ ਅੰਦਰ ਵੜਨਾ ਪੈਂਦਾ ਨਾ ਕੁੰਡੀ ਲਾ ਕੇ, ਉਦੋਂ ਮਾਹੌਲ ਥੋੜਾ ਜਿਹਾ ਜ਼ਰੂਰ ਬੰਦੇ ਦੇ ਅੰਦਰ ਹੌਲ ਪੈਂਦੇ ਨੇ ਵੀ ਯਾਰ ਕਿੱਧਰ ਉਦੋਂ ਕਿੱਥੋਂ ਆ ਕੇ ਕਿੱਥੇ ਆ ਖੜੇ। ਮੈਨੂੰ ਲੱਗਦਾ ਵੀ ਉਸ ਗੱਲ ਨੂੰ ਜ਼ਰੂਰ ਇਸ ਗੱਲ ਨਾਲ ਹੁਲਾਰਾ ਮਿਲੂਗਾ ਵੀ ਉਹ ਦੁਬਾਰੇ ਜਿਉਣ ਦਾ ਸਾਧਨ ਬਣੂ।
Sidhu Moosewala ਦੀ ਹਵੇਲੀ 'ਚ ਰੌਣਕਾਂ ਲੱਗੀਆਂ ਹੋਈਆਂ ਨੇ। ਮਾਤਾ ਚਰਨ ਕੌਰ ਜੀ ਨੇ Sidhu Moosewala ਦੇ ਛੋਟੇ ਭਰਾ ਨੂੰ ਜਨਮ ਦਿੱਤਾ ਹੈ ਤੇ ਇਸ ਵਕਤ ਅਸੀਂ ਹਵੇਲੀ 'ਚ ਮੌਜੂਦ ਹਾਂ। ਸਾਡੇ ਨਾਲ Sidhu Moosewala ਦੇ ਤਾਇਆ ਜੀ ਚਮਕੌਰ ਸਿੰਘ ਹੋਰੀ ਸਾਡੇ ਨਾਲ ਮੌਜੂਦ ਨੇ। ਸਵਾਗਤ ਹੈ pro punjab tv ਤੇ, ਤੁਹਾਨੂੰ ਮੁਬਾਰਕਾਂ ਵੀ। ਅੱਜ ਕਿਲਕਾਰੀਆਂ ਗੂੰਜੀਆਂ ਨੇ Sidhu Moosewala ਦੇ ਘਰੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੇ ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਜਿਹਨੇ ਫਿਰ ਇਸ ਘਰ ਨੂੰ ਖੁਸ਼ੀਆਂ ਬਖਸ਼ੀਆਂ ਨੇ।
ਰੌਣਕਾਂ ਬਹੁਤ ਲੱਗੀਆਂ ਹੋਈਆਂ ਨੇ, ਮੈਂ ਦੇਖ ਰਿਹਾ ਤੁਸੀਂ ਵੀ ਹੋਲੀ ਖੇਡ ਕੇ ਆਏ ਹੋ। ਵੈਸੇ ਹੋਲੀ ਤਾਂ 25 ਤਰੀਕ ਨੂੰ ਹੈ।
ਚਲੋ ਬੱਚਿਆਂ ਨੇ ਤਾਂ ਚਲੋ ਲਗਭਗ 1.75 ਸਾਲ ਬਾਅਦ ਅੱਜ ਦਿਨ ਬਦਲਿਆ ਉਹ ਪਰਮਾਤਮਾ ਦੀ ਕਿਰਪਾ ਨਾਲ ਤੇ ਉਹਨੂੰ ਚਾਹਣ ਵਾਲੇ ਦੀਆਂ ਦੁਆਵਾਂ ਨਾਲ ਵੀ ਇੱਕ ਵਾਰ ਫੇਰ ਇਸ ਘਰ 'ਚ ਖੁਸ਼ੀ ਆਈ ਹੈ, ਜਿਹਦਾ ਸਹਿਯੋਗ ਲੋਕਾਂ ਦੀਆਂ ਦੁਆਵਾਂ ਉਹਨਾਂ ਨੂੰ ਅੱਜ ਬੂਰ ਪਿਆ ਤੇ ਸ਼ੁਕਰਾਨਾ ਕਰਦੇ ਹਾਂ ਉਸ ਪਰਮਾਤਮਾ ਦਾ ਤੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਲਗਾਤਾਰ ਉਸ ਵੇਲੇ ਤੋਂ ਲੈ ਕੇ ਦੁਆਵਾਂ ਇਹ ਕੀਤੀਆਂ, ਥਾਂ ਥਾਂ ਤੇ ਅਰਦਾਸਾਂ ਕੀਤੀਆਂ ਵੀ ਇਸ ਪਰਿਵਾਰ ਤੇ ਇਹ ਮਿਹਰ ਭਰਿਆ ਦਿਨ ਫੇਰ ਆਵੇ। ਉਹ ਅੱਜ ਆਇਆ, ਇਸ ਕਰਕੇ ਉਹਦੇ ਚਾਹਣ ਵਾਲੇ ਖੁਸ਼ੀ ਮਨਾ ਰਹੇ ਨੇ ਤੇ ਅਸੀਂ ਵੀ ਉਸ ਵਿੱਚ ਸ਼ਾਮਲ ਹਾਂ।
ਇਹ ਸਿੱਧੂ ਮੂਸੇਵਾਲੇ ਦੇ ਸੁਪਨਿਆਂ ਦਾ ਘਰ ਸੀ ਤੇ ਇੱਥੇ ਹੁਣ ਤੁਸੀਂ ਸਾਰਾ ਪਰਿਵਾਰ ਇੱਥੇ ਮੌਜੂਦ ਹੈ ਤੇ ਅੱਜ ਜਿਸ ਤਰੀਕੇ ਨਾਲ ਖਬਰ ਜਦ ਇਸ ਦੀ ਜਾਣਕਾਰੀ ਸਰਦਾਰ ਬਲਕੌਰ ਸਿੰਘ ਹੋਰਾਂ ਵੱਲੋਂ ਦਿੱਤੀ ਗਈ ਸਿੱਧੂ ਮੂਸੇਵਾਲੇ ਦੇ ਫੈਨਸ ਨੂੰ, ਤਾਂ ਉਸ ਸਮੇਂ ਇੱਕ ਖੁਸ਼ੀ ਦੀ ਲਹਿਰ ਦੌੜ ਗਈ, ਭਾਵੇਂ ਪੰਜਾਬੀ ਇੰਡਸਟਰੀ ਹੋਵੇ ਜਾਂ ਫਿਰ ਸਿੱਧੂ ਮੂਸੇਵਾਲੇ ਦੇ ਫੈਨਸ ਹੋਣ। ਤਾਂ ਇਹ ਦੇਖ ਰਹੇ ਹਾਂ ਜਿਸ ਤਰੀਕੇ ਨਾਲ ਵੱਡਾ ਇਕੱਠ ਪ੍ਰਸ਼ੰਸਕਾਂ ਦਾ ਹਵੇਲੀ ਦੇ ਵਿੱਚ ਨਜ਼ਰ ਆ ਰਿਹਾ ਹੈ। ਕਹਿੰਦੇ ਇੱਥੇ ਹੀ ਸਾਡਾ ਅੱਜ ਨਵਾਂ ਸਾਲ ਹੈ, ਇੱਥੇ ਹੀ ਸਾਡੀ ਦੀਵਾਲੀ ਹੈ ਤੇ ਇੱਥੇ ਹੀ ਸਾਡੀ ਹੋਲੀ ਹੈ। ਇੰਨਾ ਜਦ ਪਿਆਰ ਮਿਲਦਾ ਪ੍ਰਸ਼ੰਸਕਾਂ ਵੱਲੋਂ, ਕਿਵੇਂ ਦਾ ਮਹਿਸੂਸ ਕਰਦੇ ਹੋ?
ਨਹੀਂ ਨਹੀਂ, ਪਿਆਰ ਦਾ ਤਾਂ ਜੇ ਆਪਾਂ ਕਹਿ ਦਈਏ ਨਾ ਵੀ ਅਸੀਂ ਵੀ, ਸਾਡੀ ਵੀ ਉਮਰ 60 ਸਾਲ ਦੀ ਹੋ ਗਈ, 35 ਸਾਲ ਸਰਕਾਰ ਦੀ ਨੌਕਰੀ ਵੀ ਕਰ ਲਈ, ਬਹੁਤ ਸਾਰੇ ਇਨਸੀਡੈਂਟ ਹੋਰ ਵੀ ਦੇਖੇ ਨੇ। ਪਿਆਰ ਦੀ ਲੋਕਾਂ ਨੇ ਕੋਈ ਕਮੀ ਨਹੀਂ ਛੱਡੀ। ਲਗਾਤਾਰ 1.75 ਸਾਲ ਹੋ ਗਏ, ਸਵੇਰੋਂ ਸ਼ਾਮ ਤੱਕ ਅਸੀਂ ਬੰਦਿਆਂ ਨੂੰ ਮਿਲਦੇ ਥੱਕ ਜਾਂਦੇ ਹਾਂ, ਪਰ ਉਹ ਤੰਤਾ ਲਗਾਤਾਰ 1.75 ਸਾਲਾਂ ਤੋਂ ਕਦੇ ਟੁੱਟਿਆ ਨਹੀਂ ਤੇ ਅੱਜ ਵੀ ਦਸਤੂਰ ਉਹ ਜਾਰੀ ਹੈ। ਤੇ ਇਹ ਉਹਦਾ ਪਿਆਰ ਹੈ ਜਾਂ ਉਹ ਕਿਸ ਕਿਸਮ ਦਾ ਬੰਦਾ ਸੀ, ਉਹਨੇ ਕੀ ਦੁਨੀਆ ਦੇ ਕਿਸੇ ਦੇ ਮਨ ਦੇ ਵਿੱਚ ਪਾਇਆ, ਜਾਂ ਉਹ ਪਰਮਾਤਮਾ ਦੀ ਹੀ ਕੋਈ ਖੇਡ ਸੀ ਵੀ ਇਹ ਸਾਡੇ ਤਾਂ ਆਪ ਬਹੁਤ ਸਾਰੀਆਂ ਗੱਲਾਂ ਪਹਿਲਾਂ ਸਮਝ 'ਚ ਨਹੀਂ ਆਈਆਂ, ਉਹਦੀ ਮੌਤ ਤੋਂ ਬਾਅਦ ਬਹੁਤ ਸਾਰਾ ਕੁਝ ਲੋਕਾਂ ਨੇ ਦੱਸਿਆ। ਤੇ ਬਹੁਤ ਵੱਡਾ ਸਦਮਾ ਸੀ ਪਰਿਵਾਰ ਵਾਸਤੇ। ਅੱਜ ਇੱਕ ਜਿਵੇਂ ਕਹਿੰਦੇ ਆਪਾਂ ਆਸ ਦੀ ਕਿਰਨ ਹੁੰਦੀ ਹੈ ਅਗਲੇ ਜੀਵਨ ਜਿਉਣ ਵਾਸਤੇ ਜਿਉਂਦੇ ਬੰਦੇ ਨੂੰ, ਜਿਵੇਂ ਕਹਿੰਦੇ ਹੁੰਦੇ ਇੱਕ, ਤੇ ਉਹ ਜਾਗੀ ਹੈ। ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆ, ਉਹਦੇ ਚਾਹਣ ਵਾਲਿਆਂ ਦਾ ਧੰਨਵਾਦ ਕਰਦੇ ਆ ਵਾਰੀ ਵਾਰੀ, ਜਿਨ੍ਹਾਂ ਨੇ ਮੇਰਾ ਖਿਆਲ ਵੀ ਕੋਈ ਆਪਦੇ ਰਿਸ਼ਤੇਦਾਰੀ 'ਚ ਮਿਲਣ ਨਹੀਂ ਜਾਂਦਾ ਜਿਸ ਤਰ੍ਹਾਂ ਦਾ ਉਹਦੇ ਚਾਹਣ ਵਾਲਿਆਂ ਨੇ ਸਾਡਾ ਦੁੱਖ ਇਹ ਵੰਡਾਇਆ ਹੈ, ਉਹਨਾਂ ਦਾ ਦੇਣਾ ਕਦੇ ਦਿੱਤਾ ਨਹੀਂ ਜਾ ਸਕਦਾ।
ਇਹਨਾਂ ਹੱਥਾਂ 'ਚ ਹੀ ਮੂਸੇਵਾਲਾ ਖੇਡਿਆ ਤੁਹਾਡੇ, ਤੁਸੀਂ ਆਪਣੀ ਅੱਖਾਂ ਮੂਹਰੇ ਦੇਖਿਆ ਉਹਨੂੰ ਵੱਡਾ ਹੁੰਦੇ ਹੋਏ, ਤਾਂ ਜਦ ਜਨਮ ਹੋਇਆ ਤਾਂ ਉਹ ਜਦੋਂ ਤਸਵੀਰ ਸਾਹਮਣੇ ਆਈ, ਉਹਨਾਂ ਨੇ ਸਰਦਾਰ ਬਲਕੌਰ ਸਿੰਘ ਉਹਨਾਂ ਨੇ ਝੋਲੀ ਚੁੱਕਿਆ ਹੋਇਆ ਸੀ ਛੋਟੇ ਸ਼ੁਭ ਨੂੰ, ਤਾਂ ਤੁਹਾਡੀ ਅੱਖਾਂ ਮੂਹਰੇ ਤੇ ਬਹੁਤ ਜੋ ਤਸਵੀਰਾਂ ਨੇ ਸਿੱਧੂ ਮੂਸੇਵਾਲੇ ਦੀਆਂ ਉਹ ਆ ਗਈਆਂ ਹੋਣੀਆਂ, ਬਹੁਤ ਸਾਰੀਆਂ ਗੱਲਾਂ ਜ਼ਿਹਨ ਦੇ ਵਿੱਚ ਚੱਲ ਪਈਆਂ ਹੋਣੀਆਂ। ਕੀ ਯਾਦਾਂ ਸੀ ਜਿਹੜੀਆਂ ਉਸ ਵਕਤ ਤੁਹਾਡੇ ਜ਼ਿਹਨ ਦੇ ਵਿੱਚ ਜਾਂ ਦਿਮਾਗ ਦੇ ਵਿੱਚ ਆਈਆਂ?
ਯਾਦਾਂ ਉੱਥੇ ਬੜੀਆਂ ਸੀ। ਉੱਥੇ ਉਸ ਵੇਲੇ ਦਾ ਜਿਹੜਾ ਉਹਦੇ ਉਸ ਵੇਲੇ ਦੇ ਸ਼ੁਭਦੀਪ ਦੇ ਜਨਮ ਵੇਲੇ ਦਾ ਡਾਕਟਰ ਵੀ ਉੱਥੇ ਇੱਕ ਹਾਜ਼ਰ ਸੀ ਢਿੱਲੋਂ, ਜਿਹੜੇ ਵੇਲੇ ਉਹ ਉਸ ਵੇਲੇ ਉਹਨੂੰ ਤਕਲੀਫ ਜਨਮ ਤੋਂ ਬਾਅਦ ਆਈ ਸੀ, ਉਹਦੇ ਕੋਲ ਲੈ ਕੇ ਗਏ ਸੀ, ਉਹ ਵੀ ਹਾਜ਼ਰ ਸੀ। ਹਰ ਗੱਲ ਉਹਦੇ ਜਨਮ ਵੇਲੇ ਦੀ ਵੀ ਵਿਚਾਰੀ ਗਈ ਹੈ ਔਰ ਅੱਜ ਨਾਲ ਤੁਲਨਾ ਵੀ ਕੀਤੀ ਗਈ ਹੈ। ਉਹਦੇ ਜਿਹੜੇ ਚਾਹਣ ਵਾਲੇ ਨੇ ਦੁਆ ਵੀ ਕਰਦੇ ਆ ਵੀ ਇਹ ਪਰਮਾਤਮਾ ਤੂੰ ਉਸਾਮਾ ਹੀ ਵਾਪਸ ਭੇਜਿਆ ਹੋਵੇ ਤਾਂ ਸਾਡੀ ਖੁਸ਼ੀ ਹੋਰ ਵਾਧਾ ਹੋ ਜਾਊਗਾ। ਇਹ ਫਿਰ ਆਉਣ ਵਾਲਾ ਸਮਾਂ ਦੱਸੇਗਾ ਵੀ ਇਹ ਕੀ ਹੈ, ਤੇ ਆਸ ਕਰਦੇ ਹਾਂ ਵੀ ਉਹ ਉਸਾਮਾ ਹੀ ਆਇਆ ਹੋਵੇ ਤਾਂ ਇਹ ਖੁਸ਼ੀ ਦੇ ਵਿੱਚ ਹੋਰ ਵੀ ਵਾਧਾ ਹੋ ਜਾਊਗਾ।
ਪਹਿਲਾਂ ਬਹੁਤ ਸਾਰੀਆਂ ਜਨਮ ਤੋਂ ਪਹਿਲਾਂ ਖਬਰਾਂ ਬਹੁਤ ਚੱਲੀਆਂ, ਕਈ ਮੀਡੀਆ ਅਦਾਰਿਆਂ ਨੇ ਇੱਥੋਂ ਤੱਕ ਕਹਿਤਾ ਕਿ ਕਿਹੜੀ ਤਕਨੀਕ ਦੇ ਨਾਲ ਬੱਚਾ ਪੈਦਾ ਹੋ ਰਿਹਾ। ਜਦੋਂ ਇਹ ਤੁਸੀਂ ਖਬਰਾਂ ਸੁਣੀਆਂ, ਦੇਖੀਆਂ, ਤੁਹਾਡੇ ਤੇ ਉਸ ਸਮੇਂ ਕੀ ਬੀਤੀ? ਠੇਸ ਪਹੁੰਚੀ ਮਨ ਨੂੰ?
ਬਿਲਕੁਲ। ਇਹ ਕਈ ਜਿਹੜਾ ਮੀਡੀਆ ਹੈ ਨਾ, ਮੀਡੀਆ ਬਹੁਤ ਮਤਲਬ ਆਪਾਂ ਜੇ ਕਹੀਏ ਨਿਕੰਮੇ ਕਿਸਮ ਦਾ ਰੋਲ ਵੀ ਅਦਾ ਕਰਦਾ, ਜਿੱਥੇ ਦੇ ਬਹੁਤ ਸਾਰੇ ਪੋਜ਼ੀਟਿਵ ਪੱਖ ਨੇ। ਉਸ ਚੀਜ਼ ਨੇ ਸਾਨੂੰ ਤਕਲੀਫ ਪਹੁੰਚਾਈ, ਜਿਹਦੇ ਕਰਕੇ ਉਹਨਾਂ ਦੀਆਂ ਇਹ ਲਾਈਆਂ ਹੋਈਆਂ ਖਬਰਾਂ ਕਰਕੇ ਸਾਨੂੰ 15 ਦਿਨ ਹਸਪਤਾਲ ਦੇ ਵਿੱਚ ਵੱਧ ਮਤਲਬ ਇਹ ਗੁਜ਼ਾਰਨਾ ਪਿਆ, ਨਹੀਂ ਲੋੜ ਨਹੀਂ ਸੀ। ਬਿਲਕੁਲ ਉਹਦੀ ਮਾਤਾ ਠੀਕ ਠਾਕ ਸੀ, ਪਰੰਤੂ ਜਦੋਂ ਇਦਾਂ ਦੀਆਂ ਬੇਤੁਕੀਆਂ ਖਬਰਾਂ ਲੱਗਦੀਆਂ ਨੇ, ਉਹਦੇ ਨਾਲ ਜਿਹੜਾ ਬੰਦਾ ਪੇਸ਼ੈਂਟ ਹੈ, ਮਰੀਜ਼ ਹੈ, ਜਾਂ ਜਿਹੜਾ ਕਿਸੇ ਸਮੇਂ ਨਾਲ ਜੂਝ ਰਿਹਾ, ਉਹਦਾ ਨੈਚੁਰਲੀ ਉਹਦੇ ਤੇ ਅਸਰ ਪੈਣਾ ਤੇ ਉਹਦਾ ਬੀਪੀ ਹੋਰ ਜਿਹੜੀਆਂ ਨੇ ਘੱਟ ਵੱਧ ਹੋਣਾ। ਇਸੇ ਕਰਕੇ ਸਾਨੂੰ 15 ਦਿਨ ਹਸਪਤਾਲ 'ਚ ਵੱਧ ਲੱਗੇ। ਜੇ ਇਹ ਮਿਹਰ ਕਰਦੇ ਸੀ, ਇਹਨਾਂ ਨੂੰ ਬਹੁਤ ਕਹਿੰਦੇ ਆ, ਅੱਜ ਵੀ ਕਹਿੰਦੇ ਹੁੰਦੇ ਵੀ ਸਾਡੇ ਪਰਿਵਾਰ ਸੰਬੰਧੀ ਪਰਿਵਾਰ ਦੀ ਪੁਸ਼ਟੀ ਤੋਂ ਬਿਨਾਂ ਕੋਈ ਵੀ ਖਬਰ ਨਾ ਐਦਾਂ ਨਾ ਲਾਇਆ ਕਰੋ। ਪਰ ਅੱਜ ਇਹ ਵਪਾਰ ਬਣ ਗਿਆ ਚੀਜ਼ਾਂ, ਜਾਂ ਸ਼ਰਾਰਤੀ ਲੋਕ ਵੀ ਹੁੰਦੇ ਨੇ ਤਰ੍ਹਾਂ ਤਰ੍ਹਾਂ ਦੇ ਨੇ, ਫੇਕ ਆਈਡੀਆਂ ਵਾਲੇ ਵੀ ਨੇ, ਵੀ ਉਹ ਸਿਰਫ ਆਪਦੇ ਪੇਜਾਂ ਨੂੰ ਚਲਾਉਣ ਵਾਸਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ।
ਸਰਦਾਰ ਬਲਕੌਰ ਸਿੰਘ ਹੋਰੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਸੀ ਛੋਟੇ ਸ਼ੁਭ ਨੂੰ ਲੈ ਕੇ, ਕਿਉਂਕਿ ਜੀ
ਹਾਂ ਬਿਲਕੁਲ, ਮੈਂ ਉਹਨਾਂ ਦੇ ਕੋਲ ਹੀ ਆਇਆ ਤੇ ਉਹ ਵੀ ਉਸ ਪਰਮਾਤਮਾ ਦਾ ਧੰਨਵਾਦ ਹੀ ਕਰਦੇ ਸੀ। ਜਿਵੇਂ ਜਿਵੇਂ ਇਸ ਵੇਲੇ ਦੀ ਤੁਹਾਨੂੰ ਜਦੋਂ ਸ਼ਾਮ ਨੂੰ, ਦਿਨੇ ਤਾਂ ਸਾਰਾ ਦਿਨ ਆਉਣ ਜਾਣ ਵਾਲਿਆਂ ਦਾ ਤੰਤਾ ਲੱਗਿਆ ਰਹਿੰਦਾ, ਜਦੋਂ ਸ਼ਾਮ ਨੂੰ ਕੱਲਿਆਂ ਨੂੰ ਐਡੇ ਵੱਡੇ ਘਰ ਚ ਅੰਦਰ ਵੜਨਾ ਪੈਂਦਾ ਨਾ ਕੁੰਡੀ ਲਾ ਕੇ, ਉਦੋਂ ਮਾਹੌਲ ਥੋੜਾ ਜਿਹਾ ਜ਼ਰੂਰ ਬੰਦੇ ਦੇ ਅੰਦਰ ਹੌਲ ਪੈਂਦੇ ਨੇ ਵੀ ਯਾਰ ਕਿੱਧਰ ਉਦੋਂ ਕਿੱਥੋਂ ਆ ਕੇ ਕਿੱਥੇ ਆ ਖੜੇ।
ਜੀ,
ਮੈਨੂੰ ਲੱਗਦਾ ਵੀ ਉਸ ਗੱਲ ਨੂੰ ਜ਼ਰੂਰ ਇਸ ਗੱਲ ਨਾਲ ਹੁਲਾਰਾ ਮਿਲੂਗਾ ਵੀ ਉਹ ਦੁਬਾਰੇ ਜਿਉਣ ਦਾ ਸਾਧਨ ਬਣੂਗਾ।
ਜਦੋਂ ਘਰ ਦੇ ਵਿੱਚ ਕਿਸੇ ਨੇ ਜਨਮ ਲੈਣਾ ਹੁੰਦਾ ਹੈ, ਨਵ ਜੰਮਣੇ ਨੇ, ਤਾਂ ਪਰਿਵਾਰ ਇਹ ਸੋਚ ਰਿਹਾ ਹੁੰਦਾ ਇਸ ਨੂੰ ਵੱਡਾ ਹੋ ਕੇ ਅਸੀਂ ਇਸ ਰਾਹੇ ਪਾਵਾਂਗੇ। ਅਸੀਂ ਸਵੇਰ ਤੋਂ ਕਵਰੇਜ ਕਰ ਰਹੇ ਹਾਂ, ਕਲਾਕਾਰਾਂ ਦੇ ਨਾਲ ਗੱਲਬਾਤ ਵੀ ਕੀਤੀ। ਕਲਾਕਾਰ ਕਹਿੰਦੇ ਅਸੀਂ ਚਾਹੁੰਦੇ ਹਾਂ ਕਿ Sidhu Moosewala ਵਾਂਗ ਛੋਟਾ ਸ਼ੁਭ ਵੀ ਵੱਡਾ ਕਲਾਕਾਰ ਬਣੇ, ਪੰਜਾਬ ਦਾ ਨਾਮ ਰੋਸ਼ਨ ਕਰੇ, ਪੰਜਾਬੀ ਇੰਡਸਟਰੀ ਦਾ ਨਾਮ ਰੋਸ਼ਨ ਕਰੇ। ਤੁਸੀਂ ਇਸ ਸਭ ਨੂੰ ਕਿਵੇਂ ਦੇਖਦੇ ਹੋ? ਤੁਸੀਂ ਵੀ ਚਾਹੁੰਦੇ ਹੋ ਕਿ Sidhu Moosewala ਵਾਂਗ ਹੀ ਉਹੀ ਲੀਹਾਂ ਤੇ ਚੱਲੇਗਾ?
ਨਹੀਂ ਨਹੀਂ, ਉਹ ਤਾਂ ਹਰ ਨਵਜੰਮੇ ਬੱਚੇ ਦਾ ਮਤਲਬ ਮਾਂ ਪਿਓ ਚਾਹੁੰਦਾ ਵੀ ਇਹ ਤਰੱਕੀ ਕਰੇ, ਬੁਲੰਦੀਆਂ ਨੂੰ ਛੂਹੇ ਤੇ ਸਾਡਾ ਨਾਂ ਉੱਚਾ ਕਰੇ। ਤੇ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਵੀ ਅਸੀਂ ਤਾਂ ਪਰਮਾਤਮਾ ਤੋਂ ਵੀ ਆਸ ਕਰਦੇ ਹਾਂ ਵੀ ਸਾਵਾਂ ਹੀ ਆਇਆ ਹੋਵੇ, ਉਹੀ ਲੀਹ ਦੁਬਾਰਾ ਬਣ ਜਾਵੇ ਕਿਤੇ ਤੇ ਖੁਸ਼ੀ 'ਚ ਹੋਰ ਵਾਧਾ ਹੋ ਜੇ।
ਗਾਇਕੀ ਸੋਚਿਆ ਕਿ ਗਾਇਕੀ ਬਣਾਉਣਾ ਹੈ ਸਿੱਧੂ ਵਾਂਗ?
ਬਿਲਕੁਲ, ਇਹ ਤਾਂ ਜਦੋਂ ਆਪਾਂ ਸਾਵੇਂ ਦੀ ਗੱਲ ਕਰਦੇ ਹਾਂ ਫਿਰ ਤਾਂ ਗਾਇਕੀ ਬਣੇ ਇਹੀ।
ਜੀ, ਤਾਂ ਹੁਣ ਅਸੀਂ ਦੇਖ ਰਹੇ ਹਾਂ ਬਾਹਰ ਵੀ ਜਿਵੇਂ ਉਹਨਾਂ ਵੱਲੋਂ ਜਸ਼ਨ ਮਨਾਇਆ ਜਾ ਰਿਹਾ, ਪ੍ਰਸ਼ੰਸਕ ਲਗਾਤਾਰ ਇੱਥੇ ਪਹੁੰਚ ਰਹੇ ਨੇ। ਤਾਂ ਇਸ ਦਿਨ ਦੀ ਕਿੰਨੀ ਕੁ ਉਡੀਕ ਸੀ ਤੁਹਾਨੂੰ, ਖਾਸ ਤੌਰ ਤੇ ਇੱਕ ਤਾਏ ਹੋਣ ਦੇ ਨਾਤੇ ਕਿੰਨੀ ਕੁ ਉਡੀਕ ਸੀ ਅੱਜ ਦੇ ਦਿਨ?
ਇਹ ਸਾਨੂੰ ਬਹੁਤ ਨਾ ਜਿਵੇਂ ਕਹਿੰਦਾ ਬੇਸਬਰੀ ਨਾਲ ਇਸ ਦਿਨ ਦੀ ਉਡੀਕ ਸੀ ਜਿਹੜਾ ਪਰਮਾਤਮਾ ਨੇ ਅੱਜ ਬਖਸ਼ਿਸ਼ ਕੀਤੀ ਹੈ। ਮੈਂ ਤਾਂ 24 ਘੰਟੇ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਮੰਨਣ ਵਾਲੇ ਲੋਕ ਆ ਤੇ ਉਹਨੇ ਚਲੋ ਇਹ ਦੁਬਾਰਾ ਖੁਸ਼ੀ ਦਾ ਟਾਈਮ ਲਿਆਂਦਾ। ਮੈਂ ਤਾਂ ਬਹੁਤ ਵਾਰੀ ਕਹਿਣਾ ਹੁੰਦਾ ਵੀ ਇਹ ਪਤਾ ਨਹੀਂ ਕਿਸ ਪਲਾਨ ਦੇ ਤਹਿਤ ਇਹ ਕਤਲ ਕਰ ਦਿੱਤਾ ਗਿਆ। ਜੇ ਕਤਲ ਕਰਨ ਵਾਲੇ ਉਹਨੂੰ ਇੱਕ ਵਾਰੀ ਮਿਲੇ ਹੁੰਦੇ ਤਾਂ ਕਦੇ ਨਹੀਂ ਉਹਨੂੰ ਮਾਰਦੇ ਸੀ। ਉਹਨੂੰ ਮਿਲ ਚੁੱਕਿਆ ਇਨਸਾਨ ਉਹ ਤੇ ਗੋਲੀ ਨਹੀਂ ਚਲਾ ਸਕਦਾ ਸੀ।
ਸਰਕਾਰ ਤੋਂ ਬਹੁਤ ਗਿਲਾ ਰਿਹਾ ਹੈ, ਤੁਸੀਂ ਵੀ ਕਾਫੀ ਬੋਲਦੇ ਰਹੇ ਹੋ।
ਉਹ ਗਿਲਾ ਅੱਜ ਤੱਕ ਕਾਇਮ ਹੀ ਹੈ। ਉਹ ਗਿਲਾ ਸਰਕਾਰ ਨੇ ਕਿਸੇ ਵੀ ਮਤਲਬ ਉਸ ਪੁਆਇੰਟ ਤੇ ਜਿੱਥੋਂ ਇਹ ਹਿਸਟਰੀ ਚੱਲੀ ਹੈ, ਉਹ ਤੇ ਕੋਈ ਕੰਮ ਨਹੀਂ ਸਰਕਾਰ ਨੇ ਕੀਤਾ। ਸਿਰਫ ਇੱਕ ਕਿਰਾਏ ਭਾੜੇ ਵਾਲੇ ਲੋਕਾਂ ਨੂੰ ਫੜ ਕੇ ਅੰਦਰ ਦੇ ਕੇ ਤੇ ਆਪਦੀ ਡਿਊਟੀ ਤੋਂ ਸੁਰਖਰੂ ਹੋ ਕੇ ਬੈਠ ਗਏ। ਪਰ ਇਹ ਕਤਲ ਇਦਾਂ ਦਾ ਨਹੀਂ ਹੈ ਵੀ ਇਹਨੂੰ ਊਈਂ ਤੁਰਿਆ ਜਾਂਦਾ ਕੋਈ ਮਾਰ ਗਿਆ। ਜਿਹੜਾ ਬੰਦਾ ਉਹਨੂੰ ਜਾਣਦਾ ਹੀ ਨਹੀਂ, ਉਹ ਕਿਉਂ ਮਾਰੂਗਾ? ਕੋਈ ਵੀ ਪਲਾਨ ਕਰਨ ਵਾਲਾ ਬੰਦਾ ਸਰਕਾਰ ਨੇ ਨੰਗਾ ਨਹੀਂ ਕੀਤਾ, ਉਲਟਾ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ।
ਮਾਤਾ ਚਰਨ ਕੌਰ ਹੋਰੀ ਤੰਦਰੁਸਤ ਨੇ ਚੰਗੀ ਤਰ੍ਹਾਂ, ਪਰਿਵਾਰ ਤੰਦਰੁਸਤ ਹੈ?
ਹਾਂ, ਬਿਲਕੁਲ ਤੰਦਰੁਸਤ ਨੇ, ਬੱਚਾ ਵੀ ਤੰਦਰੁਸਤ ਹੈ, ਉਹਦੇ ਮਾਤਾ ਵੀ ਤੰਦਰੁਸਤ ਨੇ।
ਫੈਨਸ ਨੂੰ ਕੀ ਕਹਿਣਾ ਚਾਹੁੰਦੇ ਆ? ਪ੍ਰਸ਼ੰਸਕਾਂ ਨੂੰ ਲਗਾਤਾਰ ਪਹੁੰਚ ਰਹੇ ਨੇ ਹਵੇਲੀ।
ਫੈਨਸਾਂ ਦਾ ਮੈਂ ਤਾਂ ਸਿਰਫ ਧੰਨਵਾਦ ਕਰਨਾ ਚਾਹਾਂਗਾ। ਮੈਂ ਤਾਂ ਇਹੀ ਕਹਾਂਗਾ, ਇਹ ਅਰਦਾਸਾਂ ਹੀ ਉਹਨਾਂ ਦੀਆਂ ਨੇ ਜਿਨ੍ਹਾਂ ਨੇ ਇਸ ਖੁਸ਼ੀ ਵਾਸਤੇ ਅਰਦਾਸਾਂ ਕੀਤੀਆਂ ਔਰ ਇਸ ਦੁੱਖ ਦੇ ਵਿੱਚ ਸ਼ਰੀਕ ਹੋਏ। ਉਹਨਾਂ ਦਾ ਜਿੰਨਾ ਧੰਨਵਾਦ ਕਰ ਦਈਏ ਉਨਾ ਹੀ ਥੋੜ੍ਹਾ ਹੈ।
ਸ਼ੁਕਰੀਆ। ਇਹ ਸੀ ਸਾਡੇ ਨਾਲ Sidhu Moosewala ਦੇ ਤਾਇਆ ਸਰਦਾਰ ਚਮਕੌਰ ਸਿੰਘ ਹੋਰੀ। ਇਹ ਵੀ ਉਸ ਥਾਂ ਤੋਂ ਹੀ ਹੋ ਕੇ ਆਏ ਨੇ ਜਿੱਥੇ Sidhu Moosewala ਦੇ ਛੋਟੇ ਵੀਰ ਦਾ ਜਨਮ ਹੋਇਆ। ਹਾਲਾਂਕਿ ਇਹਨਾਂ ਨੇ ਗੱਲਬਾਤ ਦੇ ਦੌਰਾਨ ਇਹ ਦੱਸਿਆ ਹੈ ਕਿ ਮਾਤਾ ਚਰਨ ਕੌਰ ਹੋਰੀ ਬਿਲਕੁਲ ਤੰਦਰੁਸਤ ਨੇ, ਪਰਿਵਾਰ ਚੰਗੀ ਤਰ੍ਹਾਂ ਤੰਦਰੁਸਤ ਹੈ ਤੇ ਇਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਜਦੋਂ ਇਹ ਖਬਰ ਦੀ ਜਾਣਕਾਰੀ ਸਰਦਾਰ ਬਲਕੌਰ ਸਿੰਘ ਹੋਰਾਂ ਵੱਲੋਂ ਦਿੱਤੀ ਗਈ ਤਾਂ ਉਸ ਤੋਂ ਬਾਅਦ Sidhu Moosewala ਦੀ ਹਵੇਲੀ 'ਚ ਵੱਡਾ ਇਕੱਠ ਪ੍ਰਸ਼ੰਸਕਾਂ ਦਾ ਦੇਖਣ ਨੂੰ ਮਿਲਿਆ। ਤਾਂ ਤੁਸੀਂ ਇਹ ਤੁਹਾਡੇ ਤੱਕ ਵੀ ਜਾਣਕਾਰੀ ਪਹੁੰਚਾ ਦਈਏ ਕਿ ਇਸ ਵਕਤ ਵੀ ਇਸ ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਲਗਾਤਾਰ Sidhu Moosewala ਦੇ ਪ੍ਰਸ਼ੰਸਕ ਪਹੁੰਚ ਰਹੇ ਨੇ। ਦਿਓ ਇਜਾਜ਼ਤ, ਦੇਖਦੇ ਰਹੋ pro punjab tv.